ਗੁਰੂ ਅਮਰਦਾਸ ਮਾਰਕੀਟ ਐਸੋਸੀਏਸ਼ਨ Khanna ਵੱਲੋਂ ਪ੍ਰਧਾਨ ਸੁਧੀਰ ਜੋਸ਼ੀ ਅਤੇ ਪ੍ਰਦੀਪ ਗੋਇਲ ਜਨਰਲ ਸਕੱਤਰ ਦੀ ਅਗਵਾਈ ਵਿੱਚ ਅਤੇ ਸਮੂਹ ਐਸੋਸੀਏਸ਼ਨ ਦੇ ਅਹੁਦੇਦਾਰਾਂ ਵੱਲੋਂ ਮਿਲ ਕੇ ਸਮੂਹ ਦੁਕਾਨਦਾਰਾਂ ਨੇ ਲੋਹੜੀ
ਧੰਨਵਾਦ ਕਰਦਾ ਜੀ। ਇਹ ਅੱਜ ਅਸੀਂ ਅ, ਇੱਕ ਦਿਨ ਪਹਿਲਾਂ ਹੀ ਲੋਹੜੀ ਮਨਾਉਣ ਲੱਗੇ ਹਾਂ, ਕਿਉਂਕਿ ਸਾਰਿਆਂ ਦਾ ਪ੍ਰੋਗਰਾਮ ਸੀਗਾ ਤੇ ਸਾਡੀ ਗੁਰੂ ਅਮਰਦਾਸ ਮਾਰਕੀਟ ਐਸੋਸੀਏਸ਼ਨ ਵੱਲੋਂ ਅੱਜ ਇਕੱਠੇ
ਪ੍ਰਧਾਨ ਜੀ ਨੇ, ਜਿਨ੍ਹਾਂ ਨੇ ਉਪਰਾਲਾ ਕੀਤਾ, ਬਹੁਤ ਹੀ ਵਧੀਆ ਕੰਮ ਕੀਤਾ ਇਹਨਾਂ ਨੇ। ਅੱਗੇ ਤੋਂ ਇਹਨਾਂ ਨੂੰ ਰੱਬ ਤਰੱਕੀਆਂ ਦੇਵੇ, ਅੱਗੇ ਵੱਧ ਚੜ੍ਹ ਕੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਗੁਰੂ ਅਮਰਦਾਸ ਮਾਰਕੀਟ ਐਸੋਸੀਏਸ਼ਨ Khanna ਵੱਲੋਂ ਪ੍ਰਧਾਨ ਸੁਧੀਰ ਜੋਸ਼ੀ ਅਤੇ ਪ੍ਰਦੀਪ ਗੋਇਲ ਜਨਰਲ ਸਕੱਤਰ ਦੀ ਅਗਵਾਈ ਵਿੱਚ ਅਤੇ ਸਮੂਹ ਐਸੋਸੀਏਸ਼ਨ ਦੇ ਅਹੁਦੇਦਾਰਾਂ ਵੱਲੋਂ ਮਿਲ ਕੇ ਸਮੂਹ ਦੁਕਾਨਦਾਰਾਂ ਨੇ ਲੋਹੜੀ ਦਾ ਤਿਉਹਾਰ ਲੱਕੜਾਂ ਦੀ ਅੱਗ ਜਲਾ ਕੇ, ਮੂੰਗਫਲੀ ਰੇਵੜੀਆਂ ਵੰਡ ਕੇ ਖੁਸ਼ੀਆਂ ਨਾਲ ਮਨਾਇਆ ਗਿਆ।
ਤੁਹਾਡਾ ਅ, ਇੱਥੇ ਪਹੁੰਚਣ ਤੇ ਮੀਡੀਆ ਦਾ ਬਹੁਤ-ਬਹੁਤ ਮੈਂ ਅ, ਧੰਨਵਾਦ ਕਰਦਾ ਜੀ। ਇਹ ਅੱਜ ਅਸੀਂ ਅ, ਇੱਕ ਦਿਨ ਪਹਿਲਾਂ ਹੀ ਲੋਹੜੀ ਮਨਾਉਣ ਲੱਗੇ ਹਾਂ, ਕਿਉਂਕਿ ਸਾਰਿਆਂ ਦਾ ਪ੍ਰੋਗਰਾਮ ਸੀਗਾ ਤੇ ਸਾਡੀ ਗੁਰੂ ਅਮਰਦਾਸ ਮਾਰਕੀਟ ਐਸੋਸੀਏਸ਼ਨ ਵੱਲੋਂ ਅੱਜ ਇਕੱਠੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਲੋਹੜੀ ਮਨਾਉਣ ਦਾ। ਅਸੀਂ ਮੱਥਾ ਟੇਕਣਾ ਹੀ ਸਾਰਿਆਂ ਨੇ ਕਿ ਅੱਜ ਅਸੀਂ ਆਪਣਾ ਧੂਣੀ ਬਾਲ ਕੇ ਮੱਥਾ ਟੇਕਿਆ। ਇਹ ਸਾਰਿਆਂ ਦੀ ਸਾਰਿਆਂ ਦਾ ਜਿਹੜਾ ਤਿਉਹਾਰ ਹੈ, ਸਭ ਨੂੰ ਖੁਸ਼ੀਆਂ ਖੇੜੇ ਲੈ ਕੇ ਆਏ, ਸਭ ਦੇ ਜੀਵਨ 'ਚ ਖੁਸ਼ੀਆਂ ਦੇ ਰੰਗ ਭਰੇ। ਅਸੀਂ ਇਸੇ ਉਮੀਦ ਨਾਲ ਇਹ ਤਿਉਹਾਰ ਮਨਾਇਆ ਅੱਜ।
ਸੁਧੀਰ ਜੋਸ਼ੀ ਜੀ ਹੈ, ਮੈਂ ਐਗਜ਼ੈਕਟਿਵ ਮੈਂਬਰ ਹੈ ਐਸੋਸੀਏਸ਼ਨ ਦਾ, ਔਰ ਇਹ ਪ੍ਰਧਾਨ ਜੀ ਨੇ ਸਾਡੇ ਨੇ ਐਫਰਟਸ ਕੀਤੀ ਹੈ ਲੋਹੜੀ ਮਨਾਉਣ ਦੇ, ਜੋ ਸਾਰਾ ਕ੍ਰੈਡਿਟ ਇਹਨਾਂ ਨੂੰ ਹੀ ਜਾਂਦਾ ਹੈ। ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਹੈ ਔਰ ਅਸੀਂ ਚਾਹੁੰਦੇ ਹਾਂ, ਅਸੀਂ ਇਹ ਇੱਕ ਪ੍ਰਭੂ ਦਾ ਨਾਮ ਲੈ ਕੇ ਇੱਕ ਸ਼ੁਰੂਆਤ ਕਰੀ ਹੈ ਵੀ ਆਉਣ ਵਾਲਾ ਵਕਤ ਸਾਡੇ ਲਈ ਬਹੁਤ ਵਧੀਆ ਹੋਵੇ। ਅਸੀਂ ਦੁਆ ਕਰਦੇ ਹਾਂ ਸਾਰਿਆਂ ਲਈ, ਸਾਰੇ ਭਰਾਵਾਂ ਲਈ ਵੀ ਆਉਣ ਵਾਲਾ ਵਕਤ ਸਾਰਿਆਂ ਲਈ ਬਹੁਤ ਵਧੀਆ ਹੋਵੇ। ਐਦਾਂ ਹੀ ਅਸੀਂ ਹਰ ਸਾਲ ਲੋਹੜੀ ਮਨਾਉਂਦੇ ਰਹੀਏ ਤੇ ਖੁਸ਼ੀਆਂ ਬਖੇਰਦੇ ਰਹੀਏ, ਸਾਡਾ ਇਹੀ ਮਕਸਦ ਹੈ।
ਪਹਿਲਾਂ ਤਾਂ ਜੀ ਸਾਰਿਆਂ ਨੂੰ, ਤੁਹਾਡੇ ਦੇਖ ਰਹੇ ਚੈਨਲ ਦੇ ਸਰੋਤਿਆਂ ਨੂੰ ਸਾਡੇ ਵੱਲੋਂ ਹੈਪੀ ਲੋਹੜੀ ਤੇ ਹੈਪੀ ਨਿਊ ਇਅਰ। ਤੇ ਅੱਜ ਅਸੀਂ ਜਿਹੜੀ ਇਹ ਲੋਹੜੀ ਮਨਾ ਰਹੇ ਹਾਂ, ਇਹ ਸਾਡੀ ਪੂਰੀ ਗੁਰੂ ਅਮਰਦਾਸ ਮਾਰਕੀਟ ਕੰਨੀਓ ਅਸੀਂ ਆਪਸ 'ਚ ਸਾਰੇ ਪਰਿਵਾਰ ਇੱਕ ਮਿਲ ਕੇ ਅੱਜ ਸੈਲੀਬ੍ਰੇਸ਼ਨ ਦੇ ਮੋਡ 'ਚ ਆਇਆ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਰੇ ਲੋਹੜੀ ਬਹੁਤ ਧੂਮ-ਧਾਮ ਨਾਲ, ਬਹੁਤ ਖੁਸ਼ੀਆਂ ਨਾਲ ਮਨਾਉਣ। ਤੇ ਇੱਕ ਅਸੀਂ ਜਿਹੜਾ ਇੱਕ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਕਿ ਅੱਜ ਤੋਂ ਬਾਅਦ ਇੱਕ ਸਾਰੇ ਪਰਿਵਾਰ 'ਚ ਵੀ, ਜਿਵੇਂ ਅੱਜ ਕੱਲ੍ਹ ਚੱਲ ਹੀ ਪਿਆ ਵੈਸੇ ਤਾਂ, ਕਿ ਲੋਕੀ ਕੁੜੀਆਂ ਦੀ ਵੀ ਲੋਹੜੀ ਮਨਾਉਣ ਲੱਗ ਗਏ। ਤੇ ਸਾਡੀ ਉਹ ਬਹੁਤ ਇੱਕ ਸਾਰਿਆਂ ਦੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਜਿਹੜੇ ਨਹੀਂ ਕਰ ਰਹੇ, ਉਹ ਵੀ ਪਲੀਜ਼ ਇਸ ਇਨੀਸ਼ੀਏਟਿਵ ਨੂੰ ਸਟਾਰਟ ਕਰਨ। Thank you ਜੀ।
ਮੈਂ ਪ੍ਰਦੀਪ ਗੋਇਲ, ਗੁਰੂ ਅਮਰਦਾਸ ਮਾਰਕੀਟ ਦਾ ਜਨਰਲ ਸੈਕਟਰੀ, ਪਿਛਲੇ ਪੰਦਰਾਂ ਸਾਲ ਤੋਂ ਲਗਾਤਾਰ ਬਣਦਾ ਆ ਰਿਹਾ ਸਰਬਸੰਮਤੀ ਦੇ ਨਾਲ। ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ ਤੇ ਦੁਕਾਨਦਾਰ ਭਰਾ- ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਰਲ ਕੇ ਮੈਨੂੰ ਸੈਕਟਰੀ ਬਣਾਇਆ ਔਰ ਉਸ ਤੋਂ ਬਾਅਦ ਅੱਜ ਲੋਹੜੀ ਦਾ ਤਿਉਹਾਰ ਮਨਾਇਆ। Thank you, ਸਭ ਦਾ ਧੰਨਵਾਦ।
ਅੱਜ ਦਾ ਮੌਕਾ ਬਹੁਤ ਹੀ ਮੁਬਾਰਕ ਮੌਕਾ ਹੈ। ਪ੍ਰਧਾਨ ਜੀ ਤੇ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿੱਤਾ। ਮੈਨੂੰ ਇਸ ਜਗ੍ਹਾ ਤੇ ਰਹਿੰਦੇ ਹੋਏ, ਮੇਰੀ ਇੱਥੇ ਰੈਜ਼ੀਡੈਂਸ ਸਨ ਬਿਆਸੀ ਤੋਂ ਹੈ, ਲੇਕਿਨ ਅੱਜ ਵਰਗੀ ਲੋਹੜੀ, ਮਾਰਕੀਟ ਦੀ ਲੋਹੜੀ ਅੱਜ ਤੱਕ ਨਹੀਂ ਮਨਾਈ ਗਈ ਤੇ ਬਹੁਤ ਖੁਸ਼ੀ ਹੈ ਔਰ ਆਸ਼ਾ ਇਹ ਹੈਗੀ ਹੈ ਕਿ ਇਹ ਜਿਹੜਾ ਅੱਜ ਟ੍ਰੈਡੀਸ਼ਨ ਸ਼ੁਰੂ ਹੋਇਆ, ਇਹ ਟ੍ਰੈਡੀਸ਼ਨ ਅੱਗੇ ਤੋਂ ਬਰਕਰਾਰ ਰਹੇ ਔਰ ਸਾਰੇ ਜਾਣੇ ਮਿਲ ਜੁਲ ਕੇ ਐਵੇਂ ਹੀ ਖੁਸ਼ੀਆਂ ਮਨਾਈਏ ਔਰ ਸਾਡੀ ਮਾਰਕੀਟ ਵਾਸਤੇ ਹਮੇਸ਼ਾ ਐਸੀ ਮੁਬਾਰਕ ਮੌਕੇ ਬਣਦੇ ਰਹਿਣ। ਬਹੁਤ ਸ਼ੁਕਰੀਆ, ਧੰਨਵਾਦ।
ਅੱਜ ਗੁਰੂ ਅ- ਅਮਰਦਾਸ ਮਾਰਕੀਟ 'ਚ ਪਹਿਲੀ ਵਾਰ ਲੋਹੜੀ ਮਨਾਈ ਗਈ ਹੈ ਜਦੋਂ ਤੋਂ ਅਸੀਂ ਉਰੇ ਆਏ ਹਾਂ। ਇਹ ਜਿਹੜੀ ਹੈਗੀ ਹੈ, ਇਸ ਮੁਬਾਰਕਬਾਦ ਦੇ ਹੱਕਦਾਰ ਸਾਡੇ ਪ੍ਰਧਾਨ ਜੀ ਨੇ, ਜਿਨ੍ਹਾਂ ਨੇ ਉਪਰਾਲਾ ਕੀਤਾ, ਬਹੁਤ ਹੀ ਵਧੀਆ ਕੰਮ ਕੀਤਾ ਇਹਨਾਂ ਨੇ। ਅੱਗੇ ਤੋਂ ਇਹਨਾਂ ਨੂੰ ਰੱਬ ਤਰੱਕੀਆਂ ਦੇਵੇ, ਅੱਗੇ ਵੱਧ ਚੜ੍ਹ ਕੇ ਇਸ ਤਰ੍ਹਾਂ ਦੇ ਕਾਰੋਬਾਰ ਕਰਨ, ਕੰਮ ਕਰਨ, ਜਿਹੜੇ ਸਾਰੇ ਜਣੇ ਖੁਸ਼ੀ ਸੁਖੀ ਸੰਤੁਸ਼ਟ ਰਹਿਣ ਤੇ ਆਪਸ 'ਚ ਇੱਕ ਦੂਜੇ ਨਾਲ ਮਿਲ ਜੁਲ ਕੇ ਭਾਈਚਾਰਕ ਸਾਂਝ ਬਣਾ ਕੇ ਰੱਖਣ। ਧੰਨਵਾਦ।